ਯਾ ਭਾਜੀ ਨੇ ਕਿੰਨੇ ਵਜੇ ਆਣਾ? ਤੁਹਾਡੀ ਹੋਈ ਭਾਜੀ ਨਾਲ ਕੋਈ ਭਾਜੀ ਗਏ ਆ ਕਿਤੇ ਉਹ ਕਹਿੰਦੇ ਸੀਗੇ ਕਿ ਮੈਂ ਆਵਾਂ ਥੋੜੀ ਜਿੜ ਚ ਪਾਈ ਕਹਿੰਦੇ ਸੀ ਦੁਪਹਿਰ ਤੋਂ ਬਾਅਦ ਲੈ ਜਾਊਗਾ ਕਿ ਪੇਮੈਂਟ ਨਾਲ ਮਿਲਾਂ ਪੇਮੈਂਟ ਲੈਣਾ ਹੈ ਮੈਂ ਤਾਂ ਜੇ ਛੁੱਟੀ ਤੇ ਸੀਗਾ ਮੈਂ ਜਾਣਾ ਸੀ ਪ੍ਰੋਗਰਾਮ ਤੇ ਕਿਤੇ ਹੂੰ ਤੇ ਹਜੇ ਵੀ ਲੋਡ ਸੀਗੀ ਬਹੁਤ ਓਕੇ ਭਾਜੀ ਮੈਨੂੰ ਕੀਤਾ ਸੀ ਮੇਰੇ ਸਵੇਰੇ ਫੋਨ ਤੇ ਭਾਜੀ ਤਾਂ ਭਰਾ 10 ਤੋਂ 11 ਨਹੀਂ ਹੋਣ ਦਿੱਤੇ ਅੱਜ 10 ਤਰੀਕ ਹੈ ਉਮੀਦ ਆ ਜੇ ਲੋਡ ਸੇ ਨਹੀਂ ਤਾਂ ਇਨ ਆਪ ਨੂੰ ਪਤਾ ਹੀ ਆਪਾ ਪਾਈ ਦਾ ਪਤਾ ਹੀ ਪੈਸਾ ਦੇ ਹੀ ਦਿੰਦੇ ਨੇ ਭਾਈ ਸਾਹਿਬ ਨੂੰ ਪਾਣੀ ਖਾੜੇ ਪੈਸਾ ਨੂੰ ਤਾਂ ਵਧੀਆ ਬਣ ਕਹਿੰਦੇ ਤੁਸੀਂ ਕੋਈ ਕਰੋ ਤਾਂ ਸਹੀ ਹੋਣ ਕਿੰਨਾ ਕੁ ਟਾਈਮ ਲੱਗਦਾ ਪਾ ਪੁੱਛ ਲੈਣਾ ਭਾਈ ਫਿਰ ਮੈਂ ਵੀ ਜਾਣਾ ਲੇਟਣਾ ਹੈ ਹੈਲੋ ਬਾਜੀ ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ ਬਾਜੀ ਕਰਤਾ ਸੀਗਾ ਕਰਾਂਤਾ ਕਰਾਂਤਾ ਗੱਡੀਆਂ ਭੇਜਤੀਆਂ ਸੀ ਓਕੇ ਭਾਜੀ ਮਨਿੰਦਰ ਨੇ ਮਿਲਣਾ ਏ ਤੁਹਾਨੂੰ ਛੁੱਟੀ ਤੇ ਸੀਗਾ ਅੱਜ ਆਇਆ ਵਾ ਅੱਛਾ ਅੱਛਾ ਗੱਡੀ پارک ਕਰਦੇ ਪਏ ਹਾਂ ਚਲੋ ਆਜੋ ਜੀ ਆਪ ਓਕੇ ਛਿਕਾ ਭਾਜੀ ਦੱਸੀ ਕਾਲ ਆਵੀ ਮਨਿੰਦਰ ਕੇ ਮੇਆ ਦੋਈਆ ਭਾਜੀ ਵਧੀਆ ਕੀ ਗੱਲ ਅੱਜ ਬੜੀ ਟੌਰ ਗੱਡੀ ਆ ਹਾ ਛੁੱਟੀ ਮਾਰ ਗਿਆ ਮੈਂ ਜਾਣਾ ਸੀ ਭਾਜੀ ਕਿਤੇ ਅੱਜ ਚਲੋ ਜੀ ਅੱਛਾ ਅੱਛਾ ਉਦੋਂ ਤਨਖਾਹ ਤਾਂ ਦੇ ਦੇਣੀ ਸੀ ਨਹੀਂ ਨਹੀਂ ਤਨਖਾਹ ਨਹੀਂ ਮਾਰਦੇ ਸੀ ਤੇਰੀ ਨਹੀਂ ਉਹ ਤੋਂ ਮੈਨੂੰ ਪਤਾ ਭਾਈ ਤਨਖਾਹ ਤਾਂ ਹਰ ਮਹੀਨੇ ਦੇ ਹੀ ਦਿੰਦੇ ਆ ਵੈਤਰੀ ਮੈਂ ਜਾਣਾ ਸੀ ਤੇ ਪਾਰਟੀ ਤੇ ਘਰ ਦੇ ਨਾਲ ਸੀਗੇ ਜੇ ਚਪਾਇਆ ਹੈ ਨਹੀਂ ਸੀ ਕੋਈ ਮੈਂ ਕਿਹਾ ਫਿਰ ਆਜੀ ਲੈ ਅੱਛਾ ਅੱਛਾ ਤੈਨੂੰ ਮੈਂ ਫੋਨ ਕੀਤਾ ਜੀ ਤੁਸੀਗੇ ਦੁਪਹਿਰ ਤੋਂ ਬਾਅਦ ਲੈ ਜੀ ਹਾਂ ਹਾਂ ਉਹਦੇ ਰ ਗੱਡੀਆਂ ਸੀਗੀਆਂ ਦੋ ਕ ਫਸੀਆਂ ਹੋਈਆਂ ਮੈਂ ਨਵੀਂ ਨਵੀਂ ਹੁਣ ਕਹਿ ਕੇ ਟਾਈਮ ਆ ਗੱਡੀਆਂ ਤਾਂ ਹੋ ਗਿਆ ਕੰਮ ਕੋਈ ਜਸਟ ਫੋਨ ਆਇਆ ਸੀਦਾ ਕਹਿੰਦਾ ਬ੍ਰਿੰਦਰ ਆਰੇ ਹਾਂ ਜੀ ਹਾਂ ਮੈਂ ਆ ਗਿਆ ਸੀ 6 ਘੰਟੇ ਪਹਿਲਾਂ ਤੋਂ ਫਿਰ ਨਵੀ ਭਾਈ ਨੇ ਤੁਹਾਨੂੰ ਫੋਨ ਕੀਤਾ ਠੀਕ ਹੁਣ ਤਾਂ

ओके जी स्वरे क्राउन ओ बल्ले मनेंद्र सिंह हां जी ਮਿਲ ਗਈ ਤਨਖਾ हां ਹੈ ਮਿਲ ਗਈ ਮਿਲ ਗਈ ਹੋਏ ਸ਼ਹਿ ਪੂਰਾ ਚਟਾ ਗੂਤਰ ਬਣਿਆ ਹੋਇਆ ਹੈ ਹੈ ਜਾਣਾ ਇਹ ਤੁਹਾਨੂੰ ਦੱਸਿਆ ਨਾ ਪਾਰਟੀ ਤੇ हां ਚਲੋ ਵਧੀਆ ਵਧੀਆ acha ਮੈਨੂੰ ਗੱਲ ਨਹੀਂ ਸਮਝ ਆਈ ਤਰੀ ਕੀ ਭਾਜੀ ਤੁਸੀਂ ਉਧਰੋਂ ਪੈਸੇ ਲੈ ਕੇ ਆਇਆ ਜਦੋਂ ਉੱਥੇ ਆਉਂਦਾ ਹੁੰਦਾ ਹੈ ਨਾ ਆਪਣੀ ਕੁਝ ਪੈਸੇ ਉੱਪਰ ਲੀਜੀਏ ਪਾਲੇ ਕੁਝ ਥੱਲੇ ਪਾਲੇ ਤੇ ਕੀ ਗੱਲ ਪਰਝਾਈ ਤੋਂ ਡਰ ਲੱਗਦਾ ਪਰਝਾਈ ਸਾਰੇ ਪੈਸੇ ਕੱਢ ਲੈਂਦੀ ਹੈ ਉਹ ਨਹੀਂ ਨਹੀਂ ਭਾਜੀ हां ਫਿਰ ਨਾ ਮੈਂ ਕੀ ਆਤਾ ਮੈਂ ਨਾ ਹਰ ਮਹੀਨੇ ਦੰਪ ਜੁਰਗਾਣੇ ਪਿੱਛੇ ਸਖਾਇਆ ਗੁਰਬਾਣੀ ਚ ਪੜਦੇ ਆ ਮੈਂ ਤਾਂ ਸਵੰਦ ਘਟਨਾ ਆਪਣੀ ਤਨਗਾਜ ਤੋਂ ਸਮਾਇਸਾ ਨੂੰ ਕਰ ਰਿਹਾ ਹਰ ਮਹੀਨੇ ਕੀ ਬਾਤ ਆ ਯਾਰ ਬਹੁਤ ਵਧੀਆ ਗੱਲ ਹੈ ਕਿ ਮੈਂ ਤਾਂ ਆਪਣੇ ਥੋੜੇ ਜਿਹੇ ਪੈਸੇ ਦੇਣ ਨਾਲ ਕਿਸੇ ਗਰੀਬ ਦਾ ਭਲਾ ਹੋ ਜਾਏ ਤਾਂ ਕਰਕੇ ਮਨ ਨੂੰ ਵਾਸਤਾ ਜੀ ਸਸਵੰਦ ਕੱਢਦੇ ਹੀ ਘਟਦਾ ਹਰ ਮਹੀਨੇ ਬਹੁਤ ਵਧੀਆ ਗੱਲ ਹੈ ਜਦੋਂ ਬਹੁਤ ਥੋੜੀ ਜੀ ਤਨਖਾ ਉਦੋਂ ਵੀ ਕੱਟੀ ਜਾਂਦੀ ਹੈ ਜਮਾੜੀ-ਫੁੱਟੀ ਬੰਦ ਕੀਆ ਦੋਵੇਂ ਕੱਟੀ ਦੋ ਇਹ ਬੜੀ ਚੰਗੀ ਗੱਲ ਹੈ ਹਾਂ ਜੀ ਤੇ ਫਿਰ ਗੁਰਦੁਆਰਾ ਸਾਹਿਬ ਆ ਗਿਆ ਹਾਂ। ہاں ਗੁਰਦੁਆਰਾ ਸਾਹਿਬ ਗੋਲਕ ਚੁਪਾਈ ਦੇ। ਇਹ ਗੁਰਬਾਣੀ ਚ ਸੁਣਿਆ ਹੀ ਹੋਣਾ। ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ। ਕਿਆ ਕੋਪਾ। ਪਰ ਅੱਜ ਕੱਲ ਮਨਿੰਦਰ ਮੈਂ ਦੇਖ ਰਿਹਾ ਵੀ ਗੁਰੂ ਕੀ ਗੋਲਕ ਵੀ ਐ ਤੇ ਮੂੰਹ ਗਰੀਬ ਦਾ। ਉਹ ਕਿਦਾਂ ਭਾਈ? ਮੂੰਹ ਅੱਜ ਕੱਲ ਪ੍ਰਧਾਨਾਂ ਦੇ ਬਣ ਗਏ। ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ। ਉਹ ਮੂੰਹ ਆ ਜਿਹੜਾ ਨਾ ਉਹ ਪ੍ਰਧਾਨਾਂ ਦਾ ਹੋ ਚੁੱਕਿਆ। ਉਸੀਂ ਆਪਣਾ ਪੈਸਾ ਦਸਬੰਦ ਚ ਲਾਉਨੇ ਉਹ ਬਹੁਤ ਵਧੀਆ ਗੱਲ ਹੈ ਬਹੁਤ ਹੀ ਵਧੀਆ ਗੱਲ ਹੈ ਤੇ ਤੁਹਾਨੂੰ ਪਤਾ ਆਪਣੇ ਆਲੇ-ਦੁਆਲੇ ਮੱਧਿਆਂ ਦੇ ਵਿੱਚ ਗੁਰਦੁਆਰੇ ਹੁੰਦੇ ਆ ਛੋਟੇ ਹਾਂ ਜਿੱਥੇ ਪੱਖੇ ਤੱਕ ਨਹੀਂ ਹੁੰਦੇ ਨਹੀਂ ਹੁੰਦੇ ਨਾ ਆਪਣਾ ਦਸਵੰਧ 1000 ਉੱਥੇ ਲਾਓ ਉਧਰ ਪੱਖੇ ਚੜਾ ਦਿਓ ਕਿਸੇ ਗੁਰਦੁਆਰੇ ਚ ਠੰਡੇ ਪਾਣੀ ਦੀ ਵਾਟਰ ਕੋਲਰ ਨਹੀਂ ਹੁੰਦਾ ਨਹੀਂ ਹੁੰਦਾ ਬਹੁਤ ਆਗਿਆ ਛੋਟੇ ਛੋਟੇ ਬੰਦਗੀ ਸੰਗਤ ਕਈ ਵਾਰ ਕੋਈ ਰਾਹੀ ਗੀ ਵੀ ਪਾਣੀ ਨੂੰ ਠੰਡਾ ਪਾਣੀ ਨੂੰ ਦਰਮਿਆਨ ਮਗਰਮੀਆਂ ਦਾ ਤਰਸਦਾ ਹੁੰਦਾ ਹੈ ਨਾ ਫਿਰ ਉਸ ਤੋਂ ਬਾਅਦ ਮੈਂ ਦੇਖਿਆ ਵੱਡੇ ਗੁਰਦੁਆਰਿਆਂ ਦਾ ਚੰਗਦਾ ਹੈ ਨਾ ਬਹੁਤ ਸੰਗਤ ਆਉਂਦੀ ਹੈ ਬੜਾ ਪੈਸਾ ਚੜਦਾ ਦੋ ਘੰਟਾ ਜੀ ਸੰਗਤ ਕਦੇ ਗੁਰੂ ਸਾਹਿਬ ਨੇ ਕਿਹਾ ਵੀ ਮੇਰੇ ਤੇ ਵਧੀਆ ਸੁੰਦਰ ਪੋਸ਼ਾਕੇ ਪਾਓ ਨਾ ਨਾ ਕਦੇ ਗੁਰੂ ਸਾਹਿਬ ਨੇ ਇਹ ਕਿਹਾ ਵਾ ਵੀ ਮੈਨੂੰ ਆ ਕੇ 1000 ਰੁਪਏ 2000 ਰੁਪਏ 5000 ਦਾ ਮੱਥਾ ਟੇਕੋ ਨਹੀਂ ਨਹੀਂ ਕੀਆ ਮੇਰੇ ਲੋਕ ਆਪਣੀ ਸ਼ਰਧਾ ਦੇ ਹਿਸਾਬ ਨਾਲ ਕੋਈ ਸ਼ਰਧਾ ਰੂਪਾ ਜਾਂ ਚਾਂਦੀ ਦਈ ਹੁੰਦਾ ਤੇ ਉਹ ਗੁਰਦੁਆਰੇ ਜਿੱਥੇ ਆਪਾਂ ਦਾ ਸੰਬੰਧ ਕੱਟਦੇ ਆ ਉੱਥੇ ਦੀ ਡਿਵੈਲਪਮੈਂਟ ਕੀ ਹੁੰਦੀ ਹੈ ਤੁਸੀਂ ਕਿਸੇ ਗ੍ਰੰਥੀ ਨੂੰ ਪੁੱਛ ਕੇ ਦੇਖੋ ਉਹਦੀ ਤਨਖਾਹ ਕਿੰਨੀ ਆ ਆਮ ਗ੍ਰੰਥੀ ਦੀ ਤਨਖਾਹ ਕਿੰਨੀ ਹੈ 4000 5000 ਫਿਰ ਇਹ ਆਪਾਂ ਦਿੰਨੇ ਆ ਤੇ ਉਹ ਗ੍ਰੰਥੀ ਵੀ ਤਾਂ 5000 ਤੋਂ ਜ਼ਿਆਦਾ ਕਰ ਰਿਹਾ ਕਿੰਨਾ ਔਖਾ ਬੱਚੇ ਪੜਾਣੇ ਆ ਘਰ ਦੇ ਖਰਚੇ ਆ ਫਿਰ ਹੋਰ ਖਰਚੇ ਆ ਇੱਕ ਕੀਰਤਨੀ ਜੱਥਾ ਹੁੰਦਾ ਹਾਂਜੀ ਹਾਂਜੀ ਉਹਨੂੰ ਪਤਾ ਕਿੰਨੀ ਪੇਟਾ ਦਿੰਦਾ ਹਾਂ 2025 2025 ਏਡੇ ਏਡੇ ਪਰਿਵਾਰ ਆ ਮਾ ਜੰਮੀ ਦੀ ਉਹ ਦਸਮਣ ਤੁਹਾਡਾ ਜਿਹੜਾ ਲੱਗ ਰਿਹਾ ਗੁਰਦੁਆਰਿਆਂ ਤੇ ਲੱਗ ਰਿਹਾ ਗੁਰਦੁਆਰਿਆਂ ਤੇ ਮਹਿੰਗੇ ਫਤਸਨ ਮਹਿੰਗੀਆਂ ਟਾਇਲਾਂ ਮਹਿੰਗਾ ਮਾਰਬਲ ਮਹਿੰਗੇ ਟਾਟ ਹਾਂ ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਲੱਗਣਾ ਚਾਹੀਦਾ ਗੁਰੂ ਸਾਹਿਬ ਦਾ ਘਰ ਉਹ ਬਹੁਤ ਵਧੀਆ ਹੋਣਾ ਚਾਹੀਦਾ ਪਰ ਉਹਦੇ ਨਾਲ ਨਾਲ ਨਾ ਜਿਹੜਾ ਦਸਮੰਦ ਹੈ ਉਹ ਸੱਚੀ ਗਰੀਬ ਨੂੰ ਲੱਗਣਾ ਚਾਹੀਦਾ ਜਿਵੇਂ ਕੋਈ ਬੱਚਾ ਪੜਨ ਚ ਬਹੁਤ ਸ਼ਿਆਰਾ ਪਰ ਉਹਦੇ ਪਰਿਵਾਰ ਉਹਦਾ ਇੰਨਾ ਹੈ ਨਹੀਂ ਸਮਰੱਥ ਵੀ ਉਹਨੂੰ ਪੜਾ ਸਕੇ ਉਹਦੇ ਸਕੂਲ ਦੀ ਫੀਸ ਦੇ ਸ ਆਪਣਾ ਦਸਵਾਂ ਤੋਂ ਉੱਥੇ ਲਾ ਕਿਸੇ ਗਰੀਬ ਦੀ ਸਕੂਲ ਦੀ ਫੀਸ ਦੇ ਕਿਸੇ ਮਰੀਜ਼ ਨੂੰ ਦਵਾਈਆਂ ਲੈ ਦੇ ਜਿਹੜਾ ਕੋਈ ਵਿਚਾਰਾ ਕੰਮ ਨਹੀਂ ਕਮਾਈ ਕਰ ਸਕਦਾ ਕੋਈ ਬਿਮਾਰੀ ਲੱਗੀ ਹੋਈ ਆ ਜੇ ਮਹਿੰਗੀਆਂ ਦਵਾਈ ਤੋਂ ਸਕੂਲ ਆਵਾ ਠੀਕ ਹੈ ਜੀ ਤੁਸੀਂ ਹੋਰ ਪੜ੍ਹੀਆਂ ਇਦਾਂ ਦੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਆਪਾਂ ਕਰ ਸਕਦੇ ਆ ਹੁਣ ਮੈਂ ਅੱਜ ਤੱਕ ਕਦੇ ਜਤਾਇਆ ਨਹੀਂ ਵੀ ਮੈਂ ਤਾਂ ਸਵੰਦ ਕੱਢਦਾ ਤੇ ਦਸਵੰਦ ਨਹੀਂ ਹੈ ਮੈਨੂੰ ਲੱਗਦਾ ਵੀ ਮੈਂ ਕਿਸੇ ਲੋੜਵੰਦ ਦੀ ਲੋੜ ਪੂਰੀ ਕਰਦਾ ਕਿਸੇ ਲੋੜਵੰਦ ਦੀ ਲੋੜ ਪੂਰੀ ਕਰਤੀਏ ਉਹੀ ਤਾਂ ਸਵੰਦ ਹੈ ਉਹ ਜ਼ਰੂਰੀ ਨਹੀਂ ਵੀ ਦਸਵਾਇ ਸਹੀ ਹੋਣਾ ਉਹ ਮੇਰੀ ਜੇਬ 'ਚ 50 ਰੁਪਏ ਆ ਤਾਂ ਕਿਸੇ ਨੂੰ ਭੁੱਖੇ ਨੂੰ ਥੋੜੀ ਖਵਾਤੀ ਨਾ ਤੇ 50 ਰੁਪਏ ਵੀ ਦਸਵੰਦ ਹੈ ਬਿਲਕੁਲ ਸਹੀ ਮੈਂ ਕਿਸੇ ਇੱਕ ਸਕੂਲ ਦੇ ਬੱਚੇ ਦੀ ਫੀਸ ਭਰਤੀ ਨਾ 200 ਰੁਪਈਆ 500 ਰੁਪਈਆ 1000 ਰੁਪਈਆ ਉਹ ਦਾ ਸੰਬੰਧ ਹੈ ਠੀਕ ਨਹੀਂ ਸਿੱਧੀ ਮਦਦ ਕਰੋ ਜਦ ਕੰਨੀ ਆ ਹਾਂ ਵਿੱਚ ਪਾਣ ਦੀ بجائے ਕਿਸੇ ਨੂੰ ਕਿਸੇ ਦੀ ਸਿੱਧੀ ਮਦਦ ਕਰੋ ਆਪਾਂ ਕੋ ਲੱਗਦਾ ਪਈ ਜਾਂਦੇ ਹੁਣ ਪਤਾ ਨਹੀਂ ਆ ਉਥੇ ਕਿੱਥੇ ਜਾ ਰਹੇ ਆ ਕਿੱਥੇ ਜਾ ਰਹੇ ਕਿਹਦੇ ਕੋਲ ਜਾ ਰਹੇ ਕਿਹਦੇ ਕੋਲੇ ਜਾ ਰਹੇ ਸਮਝ ਆਈ ਮੈਂ ਇਹ ਨਹੀਂ ਕਹਿੰਦਾ ਮੈਂ ਇਸ ਚੀਜ਼ ਦੀ ਬਿਲਕੁਲ ਗੱਲ ਨਹੀਂ ਕਰਦਾ ਵੀ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਗੁਰੂ ਜੀ ਚ ਪੈਸੇ ਨਹੀਂ ਪਾਣੇ ਚਾਹੀਦੇ ਤਾਂ ਤੁਸੀਂ ਕਰਦੇ ਅਨਸਾਰ ਪਾਓ ਪਰ ਜਿਹੜੇ ਤੁਹਾਡਾ ਅਸਲ ਦਸਵੰਦ ਹੈ ਨਾ ਉਹ ਸੱਚੀ ਕਿਸੇ ਵਧੀਆ ਜਗ੍ਹਾ ਤੇ ਸੱਚੀ ਕਿਸੇ ਗਰੀਬ ਨੂੰ ਲੱਗਣਾ ਚਾਹੀਦਾ ਹੈ ਕਿੰਨੇ ਲੱਗਣਾ ਚਾਹੀਦਾ ਚਲ ਮੈਂ ਤਾਂ ਤੈਨੂੰ ਐਵੇਂ ਗੱਲ ਅੱਜ ਪਾ ਕੇ ਬਹਿ ਗਿਆ ਹੈ ਤੂੰ ਵਿਆਹ ਤੋਂ ਲੇਟ ਹੁੰਦਾ ਹੋਣਾ ਫੰਕਸ਼ਨ ਤੋਂ ਲੈ ਵੀ ਸਮਾਂ ਹੀ ਕਰ ਦੇ ਚਾਓ ਆ ਮਜ਼ਾ ਆ ਗਿਆ ਤੁਹਾਡੀ ਆਪ ਠੀਕ ਹੈ ਚਲ ਖਿਆਲ ਰੱਖਣਾ ਮੇਰਾ ਭਾ ਮਿਲਦੇ ਆ ਠੀਕ